ਬੀਤੇ ਦਿਨ ਫਿਰੋਜ਼ਪੁਰ ਦੇ ਪਿੰਡ ਬੰਡਾਲਾ ਵਿੱਚ ਗੁਰਦੁਆਰਾ ਸਾਹਿਬ ਬਾਬਾ ਬੀਰ ਸਿੰਘ ਵਿਖੇ ਇੱਕ ਨੌਜਵਾਨ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜ ਕੇ ਬੇਅਦਬੀ ਕੀਤੀ ਗਈ ਸੀ, ਜਿਸ ਨੂੰ ਮੌਕੇ ਤੇ ਹੀ ਲੋਕਾਂ ਵੱਲੋਂ ਕਾਬੂ ਕਰ ਉਸ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ ਸੀ। ਇਸ ਤੋਂ ਬਾਅਦ ਪਰਿਵਾਰ ਦਾ ਕਹਿਣਾ ਸੀ ਕਿ ਉਹਨਾਂ ਦਾ ਲੜਕਾ ਮੰਦਬੁੱਧੀ ਹੈ, ਜਿਸ ਦਾ ਇਲਾਜ ਚੱਲ ਰਿਹਾ ਹੈ ਤੇ ਇਸ ਦੇ ਇਲਾਜ ਲਈ ਸਾਰੇ ਡਾਕੂਮੈਂਟਸ ਉਹਨਾਂ ਦੇ ਕੋਲ ਮੌਜੂਦ ਹਨ, ਪਰ ਉਹਨਾਂ ਨੇ ਕਿਸੇ ਦੀ ਇੱਕ ਨਹੀਂ ਸੁਣੀ। ਉੱਥੇ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਵੀ ਇੱਕ ਬਿਆਨ ਦਿੱਤਾ ਗਿਆ ਕਿ ਬੇਅਦਬੀ ਕਰਨ ਵਾਲੇ ਨੌਜਵਾਨ ਦੇ ਪਰਿਵਾਰ ਦਾ ਬਾਈਕਾਟ ਕੀਤਾ ਜਾਵੇ ਤਾਂ ਜੋ ਅੱਗੇ ਤੋਂ ਕੋਈ ਅਜਿਹਾ ਨਾ ਕਰੇ। ਇਸ ਤੇ ਗੱਲਬਾਤ ਕਰਦਿਆਂ ਪਰਿਵਾਰ ਨੇ ਕਿਹਾ ਕਿ ਜਥੇਦਾਰ ਸਾਹਿਬ ਨੂੰ ਬਿਆਨ ਤੋਂ ਪਹਿਲਾਂ ਮੌਕੇ ਤੇ ਆ ਕੇ ਸੱਚਾਈ ਦਾ ਪਤਾ ਲਗਾਉਣਾ ਚਾਹੀਦਾ ਹੈ, ਪਰ ਇੱਥੇ ਤਾਂ ਆਏ ਨਹੀਂ, ਫਿਰ ਬਿਆਨ ਦੇਣਾ ਉਹਨਾਂ ਦਾ ਨਹੀਂ ਬਣਦਾ।
ਆ ਕੇ ਬਾਰਾਂ ਵਜੇ ਤੱਕ ਗ੍ਰੰਥੀ ਦੇ ਜੰਦਰਾ ਮਾਰੇ ਬੂਹੇ ਨੂੰ, ਸੰਗਤ ਗਈ ਚਲੀ, ਜੰਦਰਾ ਮਾਰ ਕੇ ਇਹਦੀ ਜ਼ਿੰਮੇਵਾਰੀ ਸਮਝੇ। ਇਹ ਗ੍ਰੰਥੀ ਇਸ ਇਸ ਥੱਲੇ ਸੁੱਤੇ ਹੋਣ ਕਿ ਅੰਦਰ ਵੜ ਜਾਵੇ ਕੋਈ।
ਨਹੀਂ, ਇਹਨਾਂ ਨੂੰ ਪਤਾ ਵੀ ਹੈਗਾ ਵੀ ਉਹ ਮੈਂਟਲ ਆ, ਤੇ ਇਹਨਾਂ ਮਗਰ ਕਿਉਂ ਨਹੀਂ ਗਏ ਉਹਦੇ?
ਹਾਂ, ਮੈਂਟਲ ਹੈ, ਪਤਾ ਵੀ ਪਤੇਗਾ।
ਤੁਸੀਂ ਬੋਲੋ।
ਮੈਂ ਤਾਂ ਨਹੀਂ ਕਿ ਸਜ਼ਾ ਇਹਨਾਂ ਨੂੰ ਮਿਲਣੀ ਚਾਹੀਦੀ ਏ, ਇਹਨਾਂ ਗ੍ਰੰਥੀਆਂ ਨੂੰ ਮਿਲਣੀ ਚਾਹੀਦੀ ਸਜ਼ਾ। ਇਹ ਸਾਨੂੰ ਅਸੀਂ ਸਜ਼ਾ, ਅਸੀਂ ਤਾਂ ਮਾਫੀ ਮੰਗਾਂਗੇ, ਅਸੀਂ ਗੁਰੂ ਕੋ ਨੱਕ ਗੋਡੇ ਰਗੜਾਂ ਜੋ ਅੰਗ ਸਾਹ ਦੇ ਸਾਰੇ ਟਹਿ ਕੇ ਪੈਰੀ ਪਵਾਂਗੇ।
ਅਸੀਂ ਤੇ ਗੁਰੂ ਤੋਂ ਹਜੇ ਵੀ ਮਾਫੀ ਮੰਗਾਂਗੇ, ਹਜੇ ਵੀ ਮਾਫੀ ਮੰਗਾਂਗੇ ਬੱਚਾ ਜਿਹੜੀ ਗਲਤੀ ਕਰ ਗਿਆ ਅਗਾਂਹ ਮਾਫ ਕਰੋ,
ਇੱਥੋਂ ਅਸੀਂ ਮਾਫੀ ਮੰਗਾਂਗੇ ਜੇ ਸਾਡੇ ਬੱਚੇ ਗਲਤੀ ਕੀਤੀ, ਮੁੱਕ ਗਿਆ ਨਾ, ਅਸੀਂ ਤਾਂ ਹੀ ਮਾਫੀ ਮੰਗਾਂਗੇ ਗੁਰੂ ਕੋਲੋਂ।
ਮਾਫੀ ਦਿਓ।
ਪਰ ਇਹਨਾਂ ਜ਼ੁਲਮ ਕੀਤਾ ਹੈ, ਇਹ ਜ਼ੁਲਮ ਜਿਹੜਾ ਨਾ, ਇਹ ਸਜ਼ਾ ਭੋਗਣ ਦੇ। ਇਹਨਾਂ ਵੇਖੀ ਤਾਂ ਸਹੀ, ਇਹਨਾਂ ਭੋਗਣੀ ਕਿੱਡੀ ਸਜ਼ਾ ਹੈ।
ਅੱਜ ਇਹ ਨਿਹੰਗ ਬਣ ਕੇ ਏਡੀ ਗਲਤੀ ਕਰਕੇ ਇੱਧਰ, ਕੱਲ ਨੂੰ ਇਹ ਨਿਹੰਗ ਬਣ ਕੇ ਗਲਤੀ ਹੋਰ ਵੀ ਕਰ, ਕਿਸੇ ਹੋਰ ਨੂੰ ਵੀ
ਹੈ ਐਡੀ ਸਜ਼ਾ ਨਾ
ਇਹਨਾਂ ਦੇ ਆਪਦੇ
ਵੱਢਣਗੇ।
ਭੋਗਣੀ।
ਆਪਦੇ ਬੱਚੇ ਨੂੰ ਹੋਵੇ।
ਇਹਨਾਂ ਬੱਚੇ ਨਾਲ ਤਰੋਹ ਕਮਾਇਆ, ਇਹਨਾਂ ਬੱਚੇ ਨਾਲ, ਇਹਨਾਂ ਬੱਚੇ ਨਾਲ ਤਰੋਹ ਕਮਾਇਆ ਹੈ।
ਅਸੀਂ ਨਿਹੰਗ ਆ, ਸਾਨੂੰ ਕੁੱਟ ਦਿੰਦੇ ਲੋਕ, ਸਾਨੂੰ ਕੋਈ ਸਜ਼ਾ ਨਹੀਂ ਕਰਦਾ ਗਾ, ਸਾਨੂੰ ਕੋਈ ਫੜ ਨਹੀਂ ਸਕਦਾ।
ਹੈ ਸਾਰੇ ਮੁਲਕ ਨੂੰ ਪਤਾ ਬੱਚਾ ਕਿੱਦਾਂ ਦਾ ਹੈ। ਹੈ ਲੱਭ ਲੱਭ ਪਿਓ ਖਪ ਜਾਂਦਾ ਸੀ, ਕਦੀ ਕਿਸੇ ਪਾਸੇ ਨਿਕਲ ਜਾਂਦਾ ਸੀ, ਕਦੀ ਕਿਸੇ ਪਾਸੇ ਨਿਕਲ ਜਾਂਦਾ ਸੀ।
ਸਨਮਾਨ ਚ ਹੰਕਾਰ ਚ ਹੀ ਇਹਨਾਂ ਨੇ ਕੰਮ ਕੀਤਾ ਨਾ।
ਹੈ ਉਹ ਬੰਦਾ ਵੇਖੋ, ਉਹ ਬੰਦਾ ਵੇਖੋ ਤੁਸੀਂ ਕਿੱਡਾ ਸ਼ਰੀਫੀ ਚ, ਜਿਹਨੂੰ ਉਨੀ ਇੱਕੀ ਗੱਲ ਨਹੀਂ ਕਰਨੀ ਆਉਂਦੀ।
ਇਹਨਾਂ ਨੇ ਸਨਮਾਨ ਚ ਤੇ ਹੰਕਾਰ ਚ ਹੀ ਕੰਮ ਕੀਤਾ।
ਇਹੋ ਜਿਹਾ ਪਿਓ ਹੈ। ਇਹਨਾਂ ਦਾ ਬੇੜਾ ਗਰਕ ਜੇ ਇਹੋ ਜਿਹੇ ਨਿਹੰਗਾਂ ਦਾ।
ਨਿਹੰਗਾਂ ਨੇ ਹੰਕਾਰ ਚ ਤੇ ਮਾਣ ਚ ਇਹ ਕੰਮ ਕੀਤਾ।
ਮੈਂ ਤਾਂ ਨਹੀਂ ਇਹਨਾਂ ਦਾ ਘਰ ਟੁੱਟੇ, ਇਹਨਾਂ ਦਾ ਘਰ ਟੁੱਟੇ। ਮੇਰੇ ਤਾਂ ਸਾਹਮਣੇ ਹੋਣ ਨਾ, ਮੇਰੇ ਕੋਲ ਗੋਲੀ ਹੋਵੇ, ਮੈਂ ਸਾਰਿਆਂ ਨੂੰ ਮਾਰਾਂ। ਹਾਂ ਹਾਂ, ਮੈਂ ਸਾਰਿਆਂ ਨੂੰ ਮਾਰਾਂ।
ਸਹੀ ਗੱਲ ਹੈ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਹਿਣਾ ਠੀਕ ਹੈ ਕਿ ਜਿਹੜਾ।
ਮੈਂ ਤੇ ਆਨੀ ਆ ਵੀ ਪੁੱਤਰ ਸਾਨੂੰ ਸਜ਼ਾ ਮਿਲੀ ਹੈ ਨਾ ਸਾਡੇ ਪੁੱਤਰ ਨੂੰ, ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ, ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ। ਸਾਡੇ ਪੁੱਤਰ ਨੂੰ ਮਿਲੀ ਹੈ ਨਾ, ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ। ਜਿਵੇਂ ਉਹਨੂੰ ਵੱਢਿਆ ਨੇ ਨਾ, ਐਵੇਂ ਇਹ ਵੱਢੀਚਣ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ। ਹਾਂ, ਜੇ ਸਾਡੇ ਪੁੱਤਰ ਗਲਤੀ ਕੀਤੀ ਹੈ, ਮੈਂ ਸਾਰਾ ਪਰਿਵਾਰ ਲੈ ਕੇ ਗੁਰਦੁਆਰੇ ਮਾਫੀ ਮੰਗਾਂਗੀ। ਅਸੀਂ ਗੁ- ਗੁਰੂ ਗ੍ਰੰਥ ਤੇ ਹੱਥ ਰੱਖਾਂਗੇ ਵੀ ਸੱਚੇ ਪਾਤਸ਼ਾਹ ਇਹਨੇ ਗਲਤੀ ਕੀਤੀ ਏ, ਇਹਨੂੰ ਮਾਫ ਕਰ।
ਬੱਚਾ ਸੀ, ਗਲਤੀ ਕਰ ਬੈਠਾ ਸੀ, ਇਹਨੂੰ ਮਾਫ ਕਰ ਦੇ।
ਅਸੀਂ ਮਾਫੀ ਮੰਗਾਂਗੇ, ਅਸੀਂ ਸਾਰੇ ਮਾਫੀ ਮੰਗਾਂਗੇ।
ਮਾਫੀ ਮੰਗਾਂਗੇ, ਸਹੀ ਗੱਲ ਹੈ, ਬੱਚਾ
ਅਸੀਂ ਪੁੱਤਰ ਮਾਫੀ ਮੰਗਾਂਗੇ ਇਹ ਗੱਲ ਦੀ। ਜੇ ਸਾਡਾ ਪੁੱਤਰ ਚਲਾ ਗਿਆ, ਅਸੀਂ ਤਾਂ ਵੀ ਮਾਫੀ ਮੰਗਾਂਗੇ ਗੁਰੂ ਕੋਲੋਂ। ਸਾਡੇ ਨਾਲ ਜ਼ੁਲਮ ਕੀਤਾ ਨਾ, ਬਹੁਤ ਜ਼ੁਲਮ ਕੀਤਾ।
ਉਹ ਤਾਂ ਮੈਂ
ਆਣ ਕੇ ਉਹਨੂੰ ਅ, ਗੋਲੀ ਵੀ ਮਾਰ ਦਿੰਦੇ, ਸਾਨੂੰ ਕੋਈ ਦੁੱਖ ਨਹੀਂ।
ਕੋਈ ਉਥੋਂ ਕੋਈ ਬੰਦਾ ਆਖੇ ਵੀ ਇਹ ਬੰਦੇ ਮਾੜੇ ਸੀ ਉਹਨਾਂ ਦੀ,
ਜਿਹੜੇ ਆ ਨਸ਼ਈਆਂ ਬੰਦਿਆਂ ਨੇ ਉਹਨੂੰ ਵ- ਵੱਢ ਫੱਟ ਕੀਤੀ ਆ, ਇੰਨੀ ਬੇਰਹਿਮੀ ਨਾਲ ਮਾਰਿਆ ਵਾ, ਸਾਡੇ ਤੋਂ ਜਰਿਆ ਨਹੀਂ ਜੀ ਜਾਂਦਾ। ਬਹੁਤ ਜ਼ਿਆਦਾ ਸਾਡੇ ਪੁੱਤ ਨਾਲ ਦੁੱਖ ਕੀਤਾ ਨਾ।
ਕੀ ਕਾਰਵਾਈ ਤੁਸੀਂ ਚਾਹੁੰਦੇ ਹੋਵੇ?
ਇਹਨਾਂ ਦੇ ਪਰਚੇ ਹੋਣੀ ਚਾਹੀਦੀ ਆ ਜੀ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ, ਫਿਰ ਸਾਨੂੰ ਇਨਸਾਫ ਮਿਲਣਾ।
ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਹਾਂ, ਬਾਕੀ ਜੇ ਗੁਰੂ ਨਾਲ ਨੇ ਕੀਤੀ ਮਾਫੀ ਮੰਗਾਂਗੇ।
ਇੱਕ ਇਹ ਇੱਕ ਗਿਆਨੀ ਜਥੇਦਾਰ ਅਕਾਲ ਤਖਤ ਦੇ ਨੇ, ਉਹ ਕਹਿੰਦੇ ਨੇ ਕਿ ਉਲਟਾ ਪਰਿਵਾਰ ਦਾ ਬਾਈਕਾਟ ਕਰਨਾ ਚਾਹੀਦਾ ਸੋਸ਼ਲ ਤੇ ਸਮਾਜਿਕ।
ਸਰ, ਇਹ ਬਾਈਕਾਟ ਕਾਹਦੇ ਵਾਸਤੇ ਕਰਨਾ ਜੀ? ਫਿਰ ਸਾਨੂੰ ਹੀ ਸਾਰਿਆਂ ਨੂੰ ਮਾਰ ਦੇਣ, ਫਿਰ ਜ- ਅਸੀਂ ਵੀ ਸਿੱਖ ਪਰਿਵਾਰ ਆ, ਸਾਨੂੰ ਵੀ ਇਹ- ਇਸੇ ਘਾਟ ਤੇ ਤਾਰ ਦੇਣ, ਅਸੀਂ ਕੀ ਕਰਨਾ ਮਗਰੋਂ ਜੀਵ ਕੇ?
ਹਾਂ, ਜਥੇਦਾਰ ਆ ਜਾਣ।
ਇਹ ਇੱਕ ਪਰਿਵਾਰ ਨੂੰ ਜੋ ਇਹਨਾਂ ਬਾਈਕਾਟ ਕਰਨਾ ਵਾ, ਜੇ ਉਹਦੀ ਕੋਈ ਗਲਤੀ ਹੈਗੀ ਆ ਪੁੱਤ ਦੀ ਤੇ ਸਾਨੂੰ ਸਜ਼ਾ, ਸਾਨੂੰ ਹਜੇ ਵੀ ਸਾਨੂੰ ਸਜ਼ਾ ਦੇ ਦੇਣ, ਅਸੀਂ ਭੁਗਤਣ ਯੋਗ ਆ।
ਕੀ ਐਸਾ ਕੁਝ ਉਹਨਾਂ ਨੂੰ ਕਹਿਣਾ ਚਾਹੀਦਾ ਸੀ ਜਥੇਦਾਰ ਨੂੰ?
ਨਹੀਂ ਜੀ, ਇਹ ਗੱਲ ਨਹੀਂ ਕਹਿਣੀ ਚਾਹੀਦੀ ਉਹਨਾਂ ਨੂੰ।
ਇਹ ਨਹੀਂ ਹੀ ਕਹਿਣੀ ਚਾਹੀਦੀ ਚਾਹੀਦਾ।
ਉਹਨਾਂ ਨੂੰ ਸਾ- ਇਨਸਾਫ ਹੁਣ ਕਰਨਾ ਕਰਨਾ ਚਾਹੀਦਾ ਸੀ, ਆਣ ਕੇ ਵੇਖਣਾ ਚਾਹੀਦਾ ਸੀ ਵੀ ਇਹ ਵਾਕਿਆ ਹੀ ਮੈਂਟਲ ਆ। ਇਹ ਕਿੰਨੇ ਚਿਰ ਦੀ ਉਹਦੀ ਛੋਟੇ ਹੁੰਦੇ ਤੋਂ ਦਵਾਈ ਚੱਲਣ ਡਈ ਆ, ਗਿਆਰ੍ਹਵੀਂ ਕਲਾਸ ਤੋਂ ਉਹਨੇ ਉੱਠ ਗਿਆ ਵਾ, ਮੁੜ ਕੇ ਉਹਨੂੰ ਬਸ ਉਦੋਂ ਦੀ ਦਵਾਈ ਚੱਲੀ ਜਾਂਦੀ ਉਹਦੀ, ਕਦੀ ਕਿਤੇ ਕਦੀ ਕਿਤੇ, ਪੈਲੀ ਵੇਚ ਕੇ ਵੀ ਉਹਦਾ ਪਿਤਾ ਨਾਲ ਉੱਤੇ ਪੈ ਪੈਸੇ ਲਾਈ ਜਾਂਦਾ ਵਾ, ਭੈਣ ਭਰਾਵਾਂ ਤੋਂ ਫੜ ਫੜ ਕੇ ਉਹਨੇ ਲਾਏ ਆ, ਪਰ ਉਹਦਾ ਕੋਈ ਇਲਾਜ ਲੱਭਿਆ ਨਹੀਂ ਜੀ।
ਬਾਰ੍ਹਵੀਂ ਨਹੀਂ, ਬਾਰ੍ਹਵੀਂ ਲੱਭਾ ਹੀ ਲਾਈ ਨਹੀਂ।
ਜਿੱਧਰ ਨੂੰ ਵੀ ਕਿਸੇ ਨੇ ਆਖਿਆ ਉਧਰ ਨੂੰ ਵੀ ਚਲੇ ਗਿਆ, ਪਰ ਰਿਪੋਰਟਾਂ ਵੀ ਅਸੀਂ ਖੜੀਆਂ, ਸਾਡੀ ਸੁਣਾਈ ਨਹੀਂ ਉੱਥੇ ਕਿਸੇ ਨੇ। ਉੱਤੇ ਖਲੋਂਦਾ ਧਾਈ ਮਾਰ ਮਾਰ ਰੋਂਦਾ ਰਿਹਾ, ਪਰ ਉਹਨਾਂ ਨੇ ਸੁਣਾਈ ਨਹੀਂ ਕੀਤੀ, ਬੰਦਿਆਂ ਨੇ ਵੱਢ ਕੇ ਸੁੱਟਤਾ। ਬਾਬੇ ਵੀ ਆਏ ਚਾੜਸੇ ਵਾਲੇ, ਉਹਨਾਂ ਵੀ ਆਣ ਕੇ ਆਖਿਆ ਵੀ ਚਲੋ ਆਪਾਂ ਇਨਸਾਫ ਦਿਵਾਉਣੇ ਆ, ਜੋ ਵੀ ਹੋਊ ਕਾਰਵਾਈ ਕਰਾਂਗੇ, ਪਰ ਉਹਨਾਂ ਨੇ ਜਕਾਰੇ ਛੱਡ ਕੇ ਮਿੰਟੋ ਮਿੰਟੀ ਵੱਢ ਕੱਟਿਆ।
ਉਹਨਾਂ ਜਦੋਂ ਮਾਰ ਦਿੱਤਾ, ਮਾਰ
ਫਿਰ ਵੇਖੋ, ਇਹ ਵੱਢਦੇ ਜਦੋਂ ਵੱਢਦਾ ਵਾ, ਉਦੋਂ ਇਹਨੇ ਮੂੰਹ ਦੇ ਉੱਤੇ ਲੀੜਾ ਬੰਨ੍ਹ ਕੇ ਵੱਢਿਆ ਵਾ ਵੀ ਮੈਂ ਇਹ ਇਹਨਾਂ ਦਾ ਲੋਕ ਡੰਗਰ ਦੇ ਉੱਤੇ ਕਦਰ ਨਹੀਂ, ਅਹ ਬੇਰਹਿਮੀ ਨਹੀਂ ਕਰਦਾ ਜਿੰਨਾ ਬੰਦੇ ਦੇ ਉੱਤੇ ਕੀਤੀ ਇਹਨਾਂ ਨੇ। ਹੈਂ, ਕੀ ਉਹਨੇ ਗਲਤੀ ਕਰ ਲਈ? ਚਲੋ ਅਸੀਂ ਬ- ਬਖਸ਼ਣ ਅਸੀਂ ਵੀ ਆਣੇ ਆ ਵੀ ਗਲਤੀ ਕੀਤੀ, ਬਹੁਤ ਵੱਡੀ ਗਲਤੀ ਕੀਤੀ ਉਹਨੇ। ਸਾਡੇ ਸਾਡਾ ਵੀ ਗੁਰੂ ਗ੍ਰੰਥ ਸਾਹਿਬ ਆ, ਸਾਡਾ ਵੀ ਆ ਧਰਮ ਆ, ਪਰ ਅਸੀਂ ਆਣੇ ਆ ਗਲਤੀ ਕੀਤੀ ਆ, ਸਾਨੂੰ ਸਜ਼ਾ ਜੋ ਮਰਜ਼ੀ ਸਜ਼ਾ ਦੇ ਦੇਣ, ਅਸੀਂ ਮੰਨਣ ਯੋਗ ਆ ਜੀ।
ਅਸੀਂ ਗੁਰੂ ਨੂੰ ਦੇਣਾ ਤੇ ਗੁਰੂ ਕੋਲ ਜਾਣਾ ਵਾ। ਅਸੀਂ ਮਾਫੀ ਮੰਗਣੇ ਗੁਰੂ ਕੋਲ, ਕੋਈ ਗਲਤੀ ਕਰਨੇ ਆ ਤੇ।
ਹਾਂਜੀ, ਪਰ ਆਹ ਜਿਹੜੀ ਇੰਨੀ ਬੇਰਹਿਮੀ ਨਾਲ ਮਾਰਿਆ ਵਾ ਨਾ, ਇਹ ਸਾਡੇ ਤੋਂ ਜਰਿਆ ਨਹੀਂ ਜੀ ਜਾਂਦਾ।
ਹਾਂ, ਫਿਰ ਵੇਖੋ, ਫਿਰ ਵੇਖੋ ਇਹਦੇ ਵਿੱਚ ਬਿਆਨ ਦੇ ਇਹ ਇਹ ਗੁਰੂ ਦੇ ਘਰ ਬਾਰਾਂ ਵਜੇ ਕਿਉਂ ਗ੍ਰੰਥੀ ਅੰਦਰ ਨਹੀਂ ਬੈਠਾ ਹੁੰਦਾ?
ਇਹਨਾਂ ਬੰਦਿਆਂ ਨੂੰ ਸਜ਼ਾ ਜ਼ਰੂਰ ਹੋਣੀ ਚਾਹੀਦੀ ਆ, ਸਾਡੇ ਤਾਂ ਇਹੋ ਹੀ ਆ। ਹਾਂਜੀ,
ਕੀ ਨਾਮ ਹੈ ਜੀ ਤੁਹਾਡਾ?
ਗ੍ਰੰਥੀ ਅੰਦਰ, ਗ੍ਰੰਥੀ ਡਿਊਟੀ।
ਸੁਖਰਾਜ ਸਿੰਘ ਜੀ।
India Crime News, जुल्म के खिलाफ जंग। आप देख रहे हैं India Crime News.